ਹਮੇ ਅਵਗੁਣ ਪਰ ਏਕ ਗੁਣ ਨਾਹੀ ਅੰਮ੍ਰਿਤ ਛਟ ਬਿਖ ਬਿਖ ਖਾਈ ਮਾਇਆ ਮੋਹ ਪਰਮ ਪਰ ਪੁਲੇ ਸੋਤਦਾਰਾ ਸੋ ਪ੍ਰੀਤ ਇਕਤਮ ਪੰਥ ਸੁਣਿਓ ਗੁਰ ਸੰਗਤ ਤਖੇ ਮਿਲੰਤ ਜਮ ਤ੍ਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਇਕ ਅਰਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਸੋ ਕਹਾਉ ਟਲ ਗੁਰ ਸੇਵੀ ਹੈ ਹਨੇ ਸਹਜ ਸੁਭਾਈ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਛੱਟੀ ਐ ਤੋਦਿ ਡਿਠੇ ਸੱਚੇ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਹਾਂ ਦੇ ਸਾਹ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾਹੂ ਸੱਜਣ ਸੱਚਾ ਪਾਤਿਸਾਹ ਸੇਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਾਢ ਹੰਸ ਮਹੱਲਾ ਚੌਥਾ ਹਾਰੇ ਸਤ ਗੁਰ ਹਾਰੇ ਸਤ ਗੁਰ ਮੀਲ ਹਾਰੇ ਸਤ ਗੁਰ ਚਰਨ ਹਮ ਪਾਇਆ ਰਾਮ ਤੇ ਮਰ ਅਗਿਆਨ ਗਵਾਇਆ ਗੋਰੇ ਗਿਆਨ ਅੰਜਨ ਗੋਰੇ ਪਾਇਾਰਾਮ ਹਰ ਸਤ ਗੁਰ ਹਰ ਸਤ ਗੁਰ ਮੀਲੇ ਹਰ ਸਤ ਗੁਰ ਚਰਨ ਹਮ ਪਾਇਆ ਰਾਮ ਤੇਮਰ ਅਗੇ ਗਿਆਨ ਗਵਾਇਆ ਗੁਰ ਗਿਆਨ ਅੰਜਨ ਗੁਰ ਪਾਇਆ ਰਾਮ ਗੁਰ ਗਿਆਨ ਅੰਜਨ ਸਤਿਗੁਰੂ ਪਾਇਆ ਅਗਿਆਨ ਅੰਧੇਰ ਬਿਨਾਸੀ ਸਤਿਗੁਰ ਸੇਵ ਪਰਮ ਪਦ ਪਾਇਆ ਹਰ ਜਪਿਆ ਸਾਸ ਗਿਰਾਸੀ ਜੇਨ ਕਉ ਹਰ ਪ੍ਰਭ ਕਿਰਪਾ ਧਾਰੀ ਤੇ ਸਤ ਗੁਰ ਸੇਵਾ ਲਾਇਆ ਹਰ ਸਤ ਗੁਰ ਹਰ ਸਤ ਗੁਰ ਮੇਲੇ ਹਰ ਸਤ ਗੁਰ ਚਰਨ ਹਮ ਭਾਇਆ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਰਾਮ ਹਰਿ ਨਾਮੋ ਹਰਿ ਨਾਮ ਦੀਵੇ ਮੇਰਾ ਅੰਤ ਸਖਾਈ ਰਾਮ ਹਰਿ ਹਰਿ ਨਾਮ ਮੇਰਾ ਅੰਤ ਸਖਾਈ ਗੁਰ ਸਤ ਗੁਰ ਨਾਮ ਦਿਰੜਾਇਆ ਜਿੱਥੇ ਪੁੱਤ ਕਲਤ ਕੋਈ ਬੇਲੀ ਨਾਹੀ ਤਿੱਥੇ ਹਰ ਹਰ ਨਾਮ ਛਡਾਇਆ ਤਨ ਤਨ ਸਤ ਗੁਰ ਪੁਰਖ ਨਿਰੰਜਨ ਜਿਤ ਮਿਲ ਹਰ ਨਾਮ ਧਿਆਈ ਮੇਰਾ ਸਤ ਗੁਰ ਮੇਰਾ ਸਤ ਗੁਰ ਪਿਆਰਾ ਮੈਂ ਗੁਰ ਬਿਨ ਰਹਿਣ ਨਾ ਜਾਈ ਜਿਨੇ ਦਰਸਨ ਜਿਨੇ ਦਰਸਨ ਸਤ ਗੁਰ ਪੁਰਖ ਨਾ ਪਾਇ ਆ ਰਾਮ ਤਿਨ ਨੇਹ ਫਲ ਤਿਨ ਨੇਹ ਫਲ ਜਨਮ ਸਭ ਬ੍ਰਿਥਾ ਗਵਾਇ ਆ ਰਾਮ ਨੇਹ ਫਾਲਾ ਜਨਮ ਤੇ ਨ ਬਿਰਥਾ ਗਵਾਇਆ ਤੇ ਸਾਕਤ ਮੋਏ ਮਾਰੇ ਝੂਰੇ ਘਰ ਹੋਦਾ ਰਤਨ ਪਦਾਰਥ ਭੂਖੇ ਭਾਗ ਹੀਣ ਹਰ ਦੂਰੇ ਹਰ ਹਰ ਤੈਨ ਕਾ ਦਰਸ ਨ ਕਰੀ ਆਹ ਜਿਨੀ ਹਰ ਹਰ ਨਾਮ ਨਾ ਧਿਆਇ ਜਿਨੀ ਦਰਸਨ ਜਿਨੀ ਦਰਸਨ ਸਤਿਗੁਰ ਪੁਰਖ ਨਾ ਪਾਇਆ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਆਪਾਸ ਬੇਨੰਤੀ ਰਾਮ ਗੁਰ ਮੇਲ ਗੁਰ ਮੇਲ ਮੇਰਾ ਪਿਆਰਾ ਹਮ ਸਤ ਗੁਰ ਕਰ ਹੈ ਭਗਤੀ ਰਾਮ ਹਰ ਹਰ ਸਤ ਗੁਰ ਕਰ ਹੈ ਭਗਤੀ ਜਾਂ ਹਰ ਪ੍ਰਭ ਕਿਰਪਾ ਧਾਰੇ ਮਾ ਗੁਰ ਬਿਨੋ ਅਵਰ ਨ ਕੋਈ ਬੇਲੀ ਗੁਰ ਸਤ ਗੁਰ ਪ੍ਰਾਣ ਹਮਾਰੇ ਕਹੋ ਨਾਨਕ ਗੁਰ ਨਾਮ ਦਰੜਾਇ ਹਰ ਹਰ ਨਾਮ ਹਰ ਸਤੀ ਹਮ ਚਾਤਰਿਕ ਹਮ ਚਾਤਰਿਕ ਦੀਨ ਹਰ ਪਾਸ ਬੇਨੰਤੀ ਕਹੋ ਨਾਨਕ ਗੋਰੇ ਨਾਮ ਦਿਰੜਾਇਆ ਹਰ ਹਰ ਨਾਮ ਹਰ ਸਤੀ ਹਮ ਚਾਤ੍ਰਿਕ ਹਮ ਚਾਤ੍ਰਿਕ ਦੀਨ ਹਰ ਪਾਸ ਬੇਨੰਤੀ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਡਹਾਂਸ ਮਹੱਲਾ ਚੌਥਾ ਹਰ ਸਤ ਗੁਰ ਹਰ ਸਤ ਗੁਰ ਮੀਲ ਹਰ ਸਤ ਗੁਰ ਚਰਨ ਹਮ ਪਾਇਆ RAM ਤੇ ਮਰ ਅਗਿਆਨ ਗਵਾਇਆ ਗੋਰ ਗਿਆਨ ਅੰਜਨ ਗੋਰ ਪਾਇਆ ਰਾਮ ਬੇ ਦਾਸ ਮਹਾ ਰੁੱਤੀ ਥਿੱਤੀ ਵਾਰ ਭਲੇ ਕੜੀ ਮੂਰਤ ਪਾਲ ਸਾਚੀ ਆਏ ਸਹਜ ਮਿਲੀ ਕੜੀ ਮਹੂਰਤ ਪਾਲ ਸਾਚੇ ਆਏ ਸਹਜ ਮਿਲੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੋਖਿ ਤੁਖਾਰ ਨ ਵਿਆਪਈ ਕਾਂਠਿ ਮਿਲੇ ਆਹਰ ਨਾਹੂ ਮਨ ਬੇਦਿ ਆਚਰਨਾਰ ਬਿੰਦ ਦਰਸਨ ਲਗੜਾ ਸਾਹੂ ਓਖੇ ਤੁਖਾਰ ਨ ਵਿਆਪਈ ਕਾਂਠਿ ਮਿਲੇ ਆਹਰ ਨਾਹੂ ਮਾਨ ਬੇਦਿਆ ਚਰਨਾਰ ਬਿੰਦ ਦਰਸਨ ਲਗੜਾ ਸਾਹੂ ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੂ ਬਿਖਿਆ ਪੋਹ ਨਸਕਾਈ ਮੇਲੇ ਸਾਧੂ ਗੁਣ ਗਾਹੂ ਜਹਤੇ ਉਪਜੀਤਹ ਮਿਲੀ ਸੱਚੀ ਪ੍ਰੀਤ ਸਮਾਹੂ ਕਰ ਗਹਿਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀਆਹੂ ਬਾਰੇ ਜਾਉ ਲਖ 베ਰੀਆ ਹਰ ਸੱਜਣ ਅਗਮ ਅਗਾਹੂ ਸਾਰਾ ਮਾ ਪਾਈ ਨਾਰਾ ਏੜੈ ਨਾਨਕ ਦਰ ਪਈਆ ਹੋ ਓਖ ਸੁਹੰਦਾ ਸਰਬ ਸੁਖ ਜਿਸ ਬਖਸੇ ਵੇ ਪਰਵਾਹੋ ਓਖ ਸੁਹੰਦਾ ਸਰਬ ਸੁਖ ਜਿਸ ਬਖਸੇ ਵੇ ਪਰਵਾਹੋ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਓਖੇ ਤੁਖਾਰ ਨਾ ਵਿਆਪਈ ਕੰਠ ਮਿਲੇ ਆਹਰਨਾਹੋ ਮਨ ਬਿਧਿਆ ਚਰਨਾਰ ਬਿੰਦ ਦਰਸਨ ਲਗੜਾ ਸਾ